ਮੈਂ ਅੱਜ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਸੌਣ ਮਹੀਨੇ ਤੇ ਤੀਆਂ ਯਾਨੀ ਕਿ ਤੀਜ ਦੇ ਤਿਉਹਾਰ ਤੇ ਬਣਨ ਵਾਲੀਆਂ ਸਪੈਸ਼ਲ ਮਿੱਠੀਆਂ ਮਿੱਠੀਆਂ ਆਟੇ ਤੇ ਗੁੜ ਦੀਆਂ ਖਸਤਾ ਖਸਤਾ ਮੱਠੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Veg Masala ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਆਟੇ ਔਰ ਗੁੜ ਦੀਆਂ ਖਸਤਾ ਮੱਠੀਆਂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਅੱਧਾ ਕੱਪ ਪਾਣੀ ਲੈ ਕੇ ਤੇ ਪਾਣੀ ਨੂੰ ਨਾ ਕੋਸਾ ਕਰ ਲਵਾਂਗੇ। ਤੇ ਜਦੋਂ ਪਾਣੀ ਕੋਸਾ ਜਿਹਾ ਹੋ ਜਾਏਗਾ ਨਾ, ਉਦੋਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਤੇ ਹੁਣ ਨਾ ਇਹ ਕੋਸੇ ਪਾਣੀ ਦੇ ਵਿੱਚ ਆਪਾਂ ਪਾਵਾਂਗੇ ਇੱਕ ਕੱਪ ਛੋਟਾ-ਛੋਟਾ ਕੁੱਟਿਆ ਹੋਇਆ ਗੁੜ। ਤੇ ਇੱਥੇ ਭਾਵੇਂ ਤੁਸੀਂ ਗੁੜ ਨੂੰ ਛੋਟਾ-ਛੋਟਾ ਕੁੱਟ ਲਵੋ ਤੇ ਭਾਵੇਂ ਕੱਦੂਕਸ ਕਰ ਲਵੋ। ਤੇ ਹੁਣ ਇਹ ਗੁੜ ਨੂੰ ਨਾ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਲੈਣਾ। ਤੇ ਹੁਣ ਇਹ ਗੁੜ ਨੂੰ ਨਾ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਲੈਣਾ, ਯਾਨੀ ਕਿ ਜਿਹੜਾ ਗੁੜ ਹੈ ਨਾ ਖੁਰ ਜਾਣਾ ਚਾਹੀਦਾ ਚੰਗੀ ਤਰ੍ਹਾਂ। ਤੇ ਜਿਹੜਾ ਆਪਾਂ ਇੱਥੇ ਗੁੜ ਔਰ ਪਾਣੀ ਲਿਆ ਹੈ ਨਾ, ਉਹ ਤੁਸੀਂ ਧਿਆਨ ਦਿੱਤਾ ਹੋਣਾ ਮੈਂ ਇੱਕੋ ਹੀ ਕੱਪ ਨਾਲ ਲਿਆ ਹੈ, ਤੇ ਤੁਸੀਂ ਵੀ ਇੱਕੋ ਹੀ ਭਾਂਡਾ ਲੈਣਾ, ਭਾਵੇਂ ਕੱਪ ਲੈ ਲਓ ਤੇ ਭਾਵੇਂ ਕੌਲੀ ਲੈ ਲਓ। ਤੇ ਬਾਕੀ ਜਿਹੜਾ ਇਹਦੇ ਵਿੱਚ ਆਟਾ ਪਾਣਾ ਹੈ ਆਪਾਂ, ਉਹ ਵੀ ਸੇਮ ਕੱਪ ਨਾਲ ਹੀ ਲੈਣਾ ਹੈ। ਤੇ ਜਦੋਂ ਗੁੜ ਚੰਗੀ ਤਰ੍ਹਾਂ ਘੁਲ ਜਾਏਗਾ ਨਾ, ਉਦੋਂ ਇੱਕ ਬਰੀਕ ਛਾਨਣੀ ਨਾਲ ਆਪਾਂ ਇਹਨੂੰ ਛਾਣ ਲਵਾਂਗੇ। ਤੇ ਮੈਂ ਜਿਵੇਂ ਗੁੜ ਛੋਟਾ ਛੋਟਾ ਕੁੱਟ ਕੇ ਪਾਇਆ, ਤੇ ਤੁਸੀਂ ਬਰੀਕ ਬਰੀਕ ਕੱਦੂਕਸ ਕਰਕੇ ਵੀ ਪਾ ਸਕਦੇ ਹੋ, ਤੇ ਜਾਂ ਫਿਰ ਗੁੜ ਪਾਊਡਰ ਵੀ ਲੈ ਸਕਦੇ ਹੋ, ਜਿਹੜੀ ਸ਼ੱਕਰ ਹੁੰਦੀ ਹੈ ਨਾ। ਤੇ ਜੇਕਰ ਚੀਨੀ ਦੀ ਬਣਾਣੀ ਹੈ ਤਾਂ ਚੀਨੀ ਵੀ ਲੈ ਸਕਦੇ ਹੋ, ਇੱਕ ਕੱਪ ਚੀਨੀ ਤੇ ਅੱਧਾ ਕੱਪ ਪਾਣੀ, ਸੇਮ ਕੁਆਂਟੀਟੀ ਗੁੜ ਜਿੰਨੀ ਹੀ। ਤੇ ਹੁਣ ਆਪਾਂ ਲਵਾਂਗੇ ਦੋ ਕੱਪ ਕਣਕ ਦਾ ਛਾਨਿਆ ਹੋਇਆ ਆਟਾ, ਤੇ ਉਸੇ ਕੱਪ ਨਾਲ ਹੀ ਮੈਂ ਲਿਆ ਹੈ ਆਟਾ ਜਿਹਦੇ ਨਾਲ ਗੁੜ ਤੇ ਪਾਣੀ ਦਾ ਨਾਪ ਲਿਆ ਹੈ। ਨਾਲ ਹੀ ਪਾਵਾਂਗੇ ਅੱਧਾ ਕੱਪ ਬਰੀਕ ਵਾਲੀ ਸੂਜੀ। ਤੇ ਜੇਕਰ ਸੂਜੀ ਬਰੀਕ ਨਾ ਹੋਵੇ ਤੇ ਮੋਟੀ ਵਾਲੀ ਸੂਜੀ ਨੂੰ ਮਿਕਸਰ ਦੇ ਗ੍ਰਾਈਂਡਰ ਜਾਰ 'ਚ ਪਾ ਕੇ ਥੋੜਾ ਜਿਹਾ ਚਲਾ ਲਵੋ, ਸੂਜੀ ਬਰੀਕ ਹੋ ਜਾਏਗੀ। ਨਾਲੇ ਸੂਜੀ ਪਾਉਣ ਨਾਲ ਨਾ ਮੱਠੀਆਂ ਬਹੁਤ ਵਧੀਆ ਖਸਤਾ ਬਣਨਗੀਆਂ। ਹੁਣ ਨਾਲ ਹੀ ਪਾਵਾਂਗੇ ਇੱਕ ਵੱਡਾ ਚਮਚ ਸੌਂਫ, ਇੱਕ ਵੱਡਾ ਚਮਚ ਤਿਲ, ਅੱਧਾ ਛੋਟਾ ਚਮਚ ਜਵੈਣ ਤੇ ਅੱਧਾ ਛੋਟਾ ਚਮਚ ਪਾਵਾਂਗੇ ਹਰੀਆਂ ਇਲਾਇਚੀਆਂ ਇਸ ਤਰ੍ਹਾਂ ਦੀਆਂ ਕੁੱਟੀਆਂ ਹੋਈਆਂ, ਪਾਊਡਰ ਬਣਾ ਕੇ ਵੀ ਪਾ ਸਕਦੇ ਹੋ। ਤੇ ਮੱਠੀਆਂ ਜਿਹੜੀਆਂ ਨਾ ਸਾਡੀਆਂ ਇੱਕਦਮ ਖਸਤਾ ਬਣਨ, ਤੇ ਖਸਤਾ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਮੋਨ। ਮੋਨ ਪਾਵਾਂਗੇ ਘਿਓ ਦਾ, ਤੇਲ ਇੱਥੇ ਨਹੀਂ ਪਾਣਾ ਬਿਲਕੁਲ ਵੀ। ਤੇ ਚਾਰ ਵੱਡੇ ਚਮਚ ਘਿਓ ਮੈਂ ਇਹਦੇ ਵਿੱਚ ਪਾਇਆ ਹੈ। ਤੇ ਘਿਓ ਨੂੰ ਨਾ ਥੋੜਾ ਜਿਹਾ ਪਿਘਲਾ ਕੇ ਪਾਣਾ, ਇੱਕਦਮ ਜੰਮਿਆ ਹੋਇਆ ਘਿਓ ਨਹੀਂ ਪਾਣਾ। ਤੇ ਹੁਣ ਆਪਾਂ ਪਹਿਲਾਂ ਨਾ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਜਿਹੜੀਆਂ ਗੁੜ ਆਟੇ ਦੀਆਂ ਮਿੱਠੀਆਂ ਮੱਠੀਆਂ ਨੇ ਨਾ, ਇਹ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀਆਂ ਨੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਇਹਨਾਂ ਨੂੰ ਇੱਕ ਵਾਰੀ ਬਣਾ ਲਓ ਤੇ ਇੱਕ ਮਹੀਨੇ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ। ਆਪਾਂ ਇਹਦੇ ਵਿੱਚ ਘਿਓ ਪਾਇਆ ਹੈ ਨਾ, ਤੇ ਇਸ ਕਰਕੇ ਨਾ ਜਗ੍ਹਾ ਜਗ੍ਹਾ ਆਟੇ ਦੇ ਤੇ ਇਸ ਤਰ੍ਹਾਂ ਦੇ ਘਿਓ ਦੇ ਢੇਲੇ ਵੱਜ ਜਾਣਗੇ, ਹੈ ਨਾ। ਤੇ ਇਸ ਕਰਕੇ ਆਪਾਂ ਦੋਨਾਂ ਹੱਥਾਂ ਨਾਲ ਨਾ ਇਸ ਤਰ੍ਹਾਂ ਇਸ ਤਰ੍ਹਾਂ ਇਹਨਾਂ ਨੂੰ ਪਹਿਲਾਂ ਮਿਕਸ ਕਰਨਾ ਹੈ ਆਟੇ ਨੂੰ ਤੇ ਸਾਰੀਆਂ ਚੀਜ਼ਾਂ ਨੂੰ, ਯਾਨੀ ਕਿ ਘਿਓ ਜਿਹੜਾ ਹੈ ਨਾ ਚੰਗੀ ਤਰ੍ਹਾਂ ਸਾਰੇ ਆਟੇ ਦੇ ਵਿੱਚ ਮਿਕਸ ਹੋ ਜਾਵੇ। ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਹੁਣ ਆਪਾਂ ਆਟੇ ਨੂੰ ਇਸ ਤਰ੍ਹਾਂ ਹੱਥ ਵਿੱਚ ਲੈ ਕੇ ਥੋੜਾ ਜਿਹਾ ਘੁੱਟ ਲਵਾਂਗੇ। ਆ ਦੇਖੋ ਮੁੱਠੀ ਵਰਗੀ ਸ਼ੇਪ ਬਣ ਗਈ ਹੈ ਨਾ, ਤੇ ਇਸ ਤਰ੍ਹਾਂ ਤੋੜਾਂਗੇ ਤੇ ਟੁੱਟਦੀ ਪਈ ਹੈ। ਤੇ ਇਹ ਪੱਕੀ ਨਿਸ਼ਾਨੀ ਹੈ ਕਿ ਜਿਹੜਾ ਇਹ 'ਚ ਆਪਾਂ ਮੋਣ ਪਾਇਆ ਹੈ ਨਾ, ਉਹ ਇੱਕਦਮ ਪਰਫੈਕਟ ਹੈ। ਤੇ ਇੰਨੇ ਕੁ ਮੋਣ ਵਿੱਚ ਹੀ ਬਹੁਤ ਵਧੀਆ ਖਸਤਾ ਮਿੱਠੀਆਂ ਮੱਠੀਆਂ ਬਣਨਗੀਆਂ। ਤੇ ਬਸ ਉਹਨੇ ਗੁੜ ਵਾਲਾ ਪਾਣੀ ਪਾ ਕੇ ਨਾ ਤੇ ਆਪਾਂ ਟਾਈਟ ਆਟਾ ਗੁੰਨ ਲੈਣਾ ਹੈ। ਤੇ ਪਾਣੀ ਜਿਹੜਾ ਉਹ ਥੋੜਾ ਥੋੜਾ ਪਾਣਾ ਹੈ ਨਾਲ ਨਾਲ, ਇੱਕਦਮ ਸਾਰਾ ਨਹੀਂ ਪਾਣਾ। ਤੇ ਆਟਾ ਜਿਹੜਾ ਉਹ ਇੱਕਦਮ ਟਾਈਟ ਗੁੰਨਣਾ ਹੈ।
ਤੇ ਇਹ ਲਓ ਜੀ, ਸਾਰਾ ਗੁੜ ਵਾਲਾ ਪਾਣੀ ਪਾ ਕੇ ਨਾ ਤੇ ਮੈਂ ਇਸ ਤਰ੍ਹਾਂ ਦਾ ਟਾਈਟ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਿਆ ਹੈ। ਤੇ ਜੇ ਲੋੜ ਲੱਗੇ ਵੀ ਨਾ ਪਾਣੀ ਦੀ ਤੇ ਹੱਥ ਨੂੰ ਗਿੱਲਾ ਕਰਕੇ ਉਹਦਾ ਯੂਜ਼ ਕਰ ਲਿਓ, ਪਰ ਪਾਣੀ ਹੋਰ ਨਾ ਪਾਇਓ। ਇਸ ਤਰ੍ਹਾਂ ਹੱਥ ਨੂੰ ਗਿੱਲਾ ਕਰਕੇ ਨਾ ਫਿਰ ਮਲ ਲਓ ਆਟੇ ਨੂੰ, ਫਿਰ ਬਰਾਬਰ ਹੋ ਜਾਏਗਾ। ਠੀਕ ਹੈ ਜੀ। ਤੇ ਇਹਦੇ ਵਿੱਚ ਜਿਵੇਂ ਮੈਂ ਸਾਬਤ ਸੌਂਫ ਪਾਈ ਹੈ ਤੇ ਤੁਸੀਂ ਪੀਸੀ ਹੋਈ ਸੌਂਫ ਵੀ ਪਾ ਸਕਦੇ ਹੋ। ਤੇ ਆਟਾ ਹੈ ਨਾ ਜਿਹੜਾ ਇਸ ਤਰ੍ਹਾਂ ਹੀ ਰਹੇਗਾ, ਕਿਉਂਕਿ ਆਪਾਂ ਟਾਈਟ ਗੁੰਨਿਆ, ਉਹ ਟਾਈਟ ਹੀ ਆਪਾਂ ਨੂੰ ਚਾਹੀਦਾ। ਠੀਕ ਹੈ। ਤੇ ਇਹਨੂੰ ਰੱਖਣ ਦੀ ਕੋਈ ਲੋੜ ਨਹੀਂ ਹੈ, ਜੇ ਰੱਖਣਾ ਪੰਜ ਸੱਤ ਮਿੰਟ ਰੱਖ ਲਓ, ਨਹੀਂ ਤੇ ਨਾਲ ਹੀ ਉਹਨੇ ਦੀਆਂ ਮੱਠੀਆਂ ਵੇਲਣੀਆਂ ਸ਼ੁਰੂ ਕਰ ਦਾਂਗੇ। ਤੇ ਹੁਣ ਆਪਾਂ ਕੀ ਕਰਾਂਗੇ, ਹੱਥਾਂ ਨੂੰ ਥੋੜਾ ਜਿਹਾ ਤੇਲ ਜਾਂ ਘਿਓ ਲਗਾ ਕੇ ਨਾ ਇਹ ਗੁੰਨੇ ਹੋਏ ਆਟੇ ਵਿੱਚੋਂ ਥੋੜਾ ਥੋੜਾ ਆਟਾ ਲੈ ਕੇ ਤੇ ਇਸ ਤਰ੍ਹਾਂ ਘੁੱਟਦੇ ਹੋਏ ਨਾ ਇਹਨੂੰ ਗੋਲ ਸ਼ੇਪ ਦੇ ਦੇਵਾਂਗੇ, ਯਾਨੀ ਕਿ ਗੋਲ ਪੇੜੇ ਬਣਾ ਲਵਾਂਗੇ। ਇਹੀ ਕੋਸ਼ਿਸ਼ ਕਰਿਓ ਕਿ ਇੱਕੋ ਜਿਹੇ ਸਾਈਜ਼ ਦੇ ਪੇੜੇ ਬਣਨ। ਤੇ ਅਗਰ ਵੇਇੰਗ ਸਕੇਲ ਘਰ ਵਿੱਚ ਹੈਗੀ ਹੈ ਤੇ ਉਹਦੇ ਨਾਲ ਤੋਲ ਕੇ ਬਣਾ ਲਵੋ, ਫਿਰ ਤਾਂ ਇੱਕੋ ਜਿਹਾ ਸਾਈਜ਼ ਬਣੇਗਾ ਸਾਰੀਆਂ ਮੱਠੀਆਂ ਦਾ। ਆ ਦੇਖੋ ਜੀ। ਤੇ ਹੁਣ ਦੇਖੋ ਜੀ, ਸਾਰੇ ਆਟੇ ਦੇ ਨਾ ਮੈਂ ਗੋਲ ਪੇੜੇ ਕਰ ਲਏ ਨੇ। ਤੇ ਇਹ ਜਿਹੜੇ ਪੇੜੇ ਕੀਤੇ ਨੇ ਨਾ, ਇਹਨਾਂ ਨੂੰ ਆਪਾਂ ਗਿੱਲੇ ਕੱਪੜਿਆਂ ਨਾਲ ਢੱਕ ਕੇ ਰੱਖਾਂਗੇ, ਨਹੀਂ ਤੇ ਇਹ ਸੁੱਕ ਜਾਣਗੇ। ਤੇ ਜਿਹੜਾ ਆਪਾਂ ਆਟਾ ਗੁੰਨਿਆ ਸੀ ਨਾ, ਉਹਨੂੰ ਵੀ ਗਿੱਲੇ ਕੱਪੜੇ ਨਾਲ ਢੱਕ ਕੇ ਰੱਖਣਾ, ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ। ਤੇ ਹੁਣ ਆਪਾਂ ਕੀ ਕਰਾਂਗੇ, ਆਪਾਂ ਲਵਾਂਗੇ ਇੱਕ ਚਕਲਾ ਤੇ ਇੱਕ ਲਵਾਂਗੇ ਕੌਲੀ, ਇਸ ਤਰ੍ਹਾਂ ਦੀ ਪਲੇਨ ਸਰਫੇਸ ਵਾਲੀ, ਜਿਹਦਾ ਇਹ ਤਲਾ ਚਪਟਾ ਜਿਹਾ ਹੋਵੇ। ਹੁਣ ਚਕਲੇ ਦੇ ਵਿੱਚ ਵਿੱਚ ਲਾਵਾਂਗੇ ਆਪਾਂ ਥੋੜਾ ਜਿਹਾ ਆਇਲ, ਤੇਲ, ਘਿਓ ਕੁਝ ਵੀ, ਤੇ ਥੋੜਾ ਜਿਹਾ ਕੌਲੀ ਤੇ ਵੀ ਲਗਾ ਲਵਾਂਗੇ। ਤੇ ਹੁਣ ਆਪਾਂ ਲਵਾਂਗੇ ਇੱਕ ਇਹ ਗੋਲ ਪੇੜਾ ਤੇ ਪੇੜੇ ਨੂੰ ਰੱਖਾਂਗੇ ਚਕਲੇ ਤੇ। ਤੇ ਇਹਨੂੰ ਨਾ ਤੁਸੀਂ ਵੇਲ ਵੀ ਸਕਦੇ ਹੋ, ਪਰ ਮੈਂ ਅੱਜ ਕੌਲੀ ਨਾਲ ਕਰ ਰਹੀ ਹਾਂ, ਇਸ ਤਰ੍ਹਾਂ ਸ਼ੇਪ ਦੇ ਰਹੀ ਹਾਂ ਮੱਠੀਆਂ ਵਾਲੀ। ਇਸ ਤਰ੍ਹਾਂ ਕਰਕੇ ਇਹਨਾਂ ਨੂੰ ਪਲੇਨ ਕਰ ਦੇਵਾਂਗੇ, ਥੋੜਾ ਜਿਹਾ ਪ੍ਰੈਸ ਕਰਾਂਗੇ। ਇਹਨਾਂ ਨੂੰ ਪ੍ਰੈਸ ਕਰਨ 'ਚ ਔਰ ਪੇੜਿਆਂ ਨੂੰ ਕਰਨ 'ਚ ਥੋੜਾ ਜਿਹਾ ਜ਼ੋਰ ਜ਼ਰੂਰ ਲੱਗੇਗਾ, ਪਰ ਜਿਹੜਾ ਰਿਜ਼ਲਟ ਹੈ ਨਾ ਉਹ ਬਹੁਤ ਹੀ ਵਧੀਆ ਆਏਗਾ। ਆ ਦੇਖੋ, ਜਿੰਨੀ ਵੱਡੀ ਤੁਸੀਂ ਕਰਨੀ ਚਾਹੁੰਦੇ ਹੋ ਕਰ ਸਕਦੇ ਹੋ, ਛੋਟੀਆਂ ਤੇ ਛੋਟੀਆਂ ਬਣਾ ਲਓ, ਜਿੰਨੀ ਸ਼ੇਪ ਤੁਸੀਂ ਚਾਹੁੰਦੇ ਹੋ। ਤੇ ਇਹ ਦੇਖੋ ਜੀ, ਮੈਂ ਇਹਨੂੰ ਗੋਲ ਪੇੜੇ ਨੂੰ ਨਾ ਮੱਠੀ ਦੀ ਸ਼ੇਪ ਦੇ ਦਿੱਤੀ ਹੈ ਤੇ ਇਹਦੇ ਕਿਨਾਰੇ ਜਿਹੜੇ ਨੇ ਨਾ ਇਸ ਤਰ੍ਹਾਂ ਕੱਟੇ ਕੱਟੇ ਹੀ ਆਣਗੇ, ਕਿਉਂਕਿ ਇੱਕ ਤੇ ਆਟਾ ਟਾਈਟ ਹੈ, ਇੱਕ ਮਿੱਠਾ ਆਟਾ ਹੈ ਤੇ ਮੱਠੀਆਂ ਦੀ ਸ਼ੇਪ ਵੀ ਇਦਾਂ ਦੀ ਹੀ ਹੁੰਦੀ ਹੈ, ਤੁਸੀਂ ਮੋਸਟਲੀ ਦੇਖਿਆ ਹੋਣਾ ਜ਼ਿਆਦਾਤਰ। ਇਹ ਦੇਖੋ, ਤੇ ਬਹੁਤ ਹੀ ਟੇਸਟੀ ਔਰ ਬਹੁਤ ਹੀ ਸਵਾਦ ਬਣਦੀਆਂ ਨੇ। ਤੇ ਬਸ ਇਸੇ ਤਰ੍ਹਾਂ ਹੀ ਆਪਾਂ ਬਾਕੀ ਦੇ ਪੇੜਿਆਂ ਨੂੰ ਵੀ ਮੱਠੀਆਂ ਦੀ ਸ਼ੇਪ ਦੇ ਦੇਵਾਂਗੇ। ਤੇ ਦੇਖੋ ਜੀ, ਜੇ ਇਸ ਤਰ੍ਹਾਂ ਦੇ ਕੰਡੇ ਨਹੀਂ ਚਾਹੀਦੇ ਨਾ ਤੁਹਾਨੂੰ, ਮੱਠੀਆਂ ਦੇ ਟੁੱਟੇ ਟੁੱਟੇ ਕਰੈਕ ਜੇ ਗੋਲ ਕੰਡੇ ਚਾਹੁੰਦੇ ਹੋ ਨਾ, ਤੇ ਤੁਸੀਂ ਕੀ ਕਰੋ ਕਿ ਇਹ ਗੋਲ ਪੇੜਾ ਲੈ ਕੇ ਨਾ ਇਹਨੂੰ ਹੱਥ ਦੇ ਵਿੱਚ ਦੋਨੋਂ ਥੱਲੀਆਂ ਦੇ ਵਿੱਚ ਰੱਖ ਕੇ ਨਾ ਇਸ ਤਰ੍ਹਾਂ ਦਬਾ ਦੇਵੋ, ਇਸ ਤਰ੍ਹਾਂ ਪ੍ਰੈਸ ਕਰੀ ਜਾਓ ਤੇ ਥੋੜੇ ਥੋੜੇ ਜਿਹੇ ਗੋਲ ਆਣਗੇ ਇਹਨਾਂ ਦੇ ਕਿਨਾਰੇ ਮੱਠੀਆਂ ਦੇ, ਉਹਨੇ ਜ਼ਿਆਦਾ ਕਰੈਕ ਟੁੱਟੇ ਹੋਏ ਨਹੀਂ ਆਣਗੇ। ਜਿਵੇਂ ਤੁਹਾਨੂੰ ਜੀ ਕਰਦਾ ਉਵੇਂ ਬਣਾ ਲਓ, ਪਰ ਉਸ ਤਰ੍ਹਾਂ ਦੀਆਂ ਬਹੁਤ ਵਧੀਆ ਲੱਗਦੀਆਂ ਨੇ, ਇੱਕਦਮ ਪ੍ਰੋਪਰ ਮੱਠੀ ਦੀ ਸ਼ੇਪ ਲੱਗਦੀ ਹੈ। ਇਹ ਦੇਖੋ, ਇਸ ਤਰ੍ਹਾਂ ਵੀ ਦੇ ਸਕਦੇ ਹੋ ਤੁਸੀਂ, ਸਭ ਬਣਾਉਂਦੇ ਹੀ ਹੋ ਆਪਣੇ ਘਰ 'ਚ ਮੱਠੀਆਂ, ਤੇ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਉਵੇਂ ਇਹਨਾਂ ਦੀ ਸ਼ੇਪ ਦੇ ਸਕਦੇ ਹੋ, ਵੇਲਣੇ ਨਾਲ ਵੀ ਵੇਲ ਸਕਦੇ ਹੋ। ਤੇ ਹੁਣ ਦੇਖੋ ਜੀ, ਜਿੰਨੇ ਆਪਾਂ ਗੋਲ ਪੇੜੇ ਕੀਤੇ ਸੀ ਨਾ, ਉਹ ਸਾਰਿਆਂ ਨੂੰ ਮੱਠੀਆਂ ਦੀ ਸ਼ੇਪ ਦੇ ਦਿੱਤੀ ਹੈ।
ਆ ਦੇਖੋ, ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਫਰਾਈ ਕਰਨ ਵਾਸਤੇ ਮੈਂ ਤੇਲ ਗਰਮ ਹੋਣ ਰੱਖਿਆ ਹੋਇਆ ਹੈ ਤੇ ਤੇਲ ਨੂੰ ਨਾ ਮੈਂ ਗੈਸ ਦੀ ਬਿਲਕੁਲ ਸਿਮ ਫਲੇਮ ਤੇ ਥੋੜਾ ਜਿਹਾ ਗਰਮ ਕਰ ਲਿੱਤਾ ਹੈ, ਕਿਉਂਕਿ ਆਪਾਂ ਨੂੰ ਮੱਠੀਆਂ ਫਰਾਈ ਕਰਨ ਵਾਸਤੇ ਜ਼ਿਆਦਾ ਗਰਮ ਤੇਲ ਨਹੀਂ ਚਾਹੀਦਾ। ਤੇ ਹੁਣ ਇੱਕ ਇੱਕ ਕਰਕੇ ਨਾ ਥੋੜੇ ਜਿਹੇ ਗਰਮ ਤੇਲ ਦੇ ਵਿੱਚ ਮੱਠੀਆਂ ਪਾਈ ਜਾਵਾਂਗੇ ਤੇ ਇੰਨਾ ਕੁ ਗਰਮ ਹੋਣਾ ਚਾਹੀਦਾ ਤੇਲ ਕਿ ਤੁਸੀਂ ਦੇਖ ਸਕਦੇ ਹੋ ਕਿ ਥੋੜੇ ਛੋਟੇ ਛੋਟੇ ਯਾਨੀ ਕਿ ਬੁਲਬੁਲੇ ਆਣ ਤੇਲ ਦੇ ਵਿੱਚ। ਤੇ ਬਿਲਕੁਲ ਗਰਮ ਤੇਲ ਵਿੱਚ ਨਹੀਂ ਪਾਣਾ ਆਪਾਂ, ਕਿਉਂਕਿ ਇੱਕਦਮ ਸੜ ਜਾਣਗੀਆਂ। ਤੇ ਬਹੁਤ ਜ਼ਿਆਦਾ ਗਰਮ ਤੇਲ ਦੇ ਵਿੱਚ ਆਪਾਂ ਮੱਠੀਆਂ ਨਹੀਂ ਪਾਣੀਆਂ, ਕਿਉਂਕਿ ਉਹ ਇੱਕਦਮ ਸੜ ਜਾਣਗੀਆਂ। ਇਹਨਾਂ ਨੂੰ ਆਪਾਂ ਅੰਦਰ ਤੱਕ ਪਕਾਉਣਾ ਹੈ, ਇਸ ਕਰਕੇ ਘੱਟ ਗਰਮ ਤੇਲ ਦੇ ਵਿੱਚ ਹੀ ਸਿਮ ਫਲੇਮ ਤੇ ਹੀ ਫਰਾਈ ਕਰਨਾ ਹੈ, ਆਰਾਮ ਨਾਲ ਬੜਾ ਪੇਸ਼ੈਂਸ ਰੱਖਦੇ ਹੋਏ। ਇਹਨਾਂ ਨੂੰ ਫਰਾਈ ਕਰਨ ਵਿੱਚ ਕੋਈ ਜਲਦਬਾਜ਼ੀ ਨਹੀਂ ਕਰਨੀ, ਯਾਨੀ ਕਿ ਗੈਸ ਦੀ ਫਲੇਮ ਨੂੰ ਬਿਲਕੁਲ ਤੇਜ਼ ਨਹੀਂ ਕਰਨਾ। ਤੇ ਤੇਲ 'ਚ ਪਾਉਣ ਤੋਂ ਬਾਅਦ ਨਾ ਥੋੜੀ ਦੇਰ ਤੱਕ ਆਪਾਂ ਇਹਨਾਂ ਨੂੰ ਛੇੜਨਾ ਵੀ ਨਹੀਂ ਹੈ। ਤੇ ਜਦੋਂ ਇੱਕ ਪਾਸਿਓਂ ਸੇਕ ਲੱਗਦੇ ਹੋਏ ਡੇਢ ਤੋਂ ਦੋ ਮਿੰਟ ਹੋ ਜਾਣ, ਫਿਰ ਆਪਾਂ ਬੜੇ ਹੀ ਆਰਾਮ ਨਾਲ ਇਹਨਾਂ ਦੀ ਸਾਈਡ ਚੇਂਜ ਕਰਾਂਗੇ ਹੌਲੀ ਹੌਲੀ। ਤੇ ਦੇਖੋ ਜੀ, ਜਿਹੜਾ ਪਾਸਾ ਕੜਾਈ ਵਾਲੇ ਪਾਸੇ ਸੀ ਉਧਰੋਂ ਤੇ ਵਧੀਆ ਕਲਰ ਆ ਗਿਆ, ਯਾਨੀ ਕਿ ਸਿੱਕ ਗਈਆਂ ਨੇ। ਤੇ ਬਸ ਇੱਕੋ ਗੱਲ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਧਿਆਨ ਰੱਖਿਓ ਕਿ ਗੈਸ ਦੀ ਫਲੇਮ ਨੂੰ ਤੇਜ਼ ਨਹੀਂ ਕਰਨਾ। ਤੇ ਇਸ ਤਰ੍ਹਾਂ ਮੱਧਮ ਜਿਹੇ ਸੇਕ ਤੇ ਬਣਨਗੀਆਂ ਨਾ, ਮਤਲਬ ਸਿਮ ਫਲੇਮ ਤੇ, ਤੇ ਬਹੁਤ ਹੀ ਵਧੀਆ ਖਸਤਾ ਮੱਠੀਆਂ ਬਣਨਗੀਆਂ, ਇੱਕਦਮ ਕੁਰਕੁਰੀਆਂ ਬਿਸਕੁਟਾਂ ਵਰਗੀਆਂ। ਤੇ ਜਦੋਂ ਮੱਠੀਆਂ ਤੇ ਇਸ ਤਰ੍ਹਾਂ ਦਾ ਕਲਰ ਆ ਜਾਵੇ ਨਾ ਫਰਾਈ ਕਰਦੇ ਕਰਦੇ, ਤੇ ਉਦੋਂ ਆਪਾਂ ਇਹਨਾਂ ਨੂੰ ਤੇਲ ਚੋਂ ਕੱਢ ਕੇ ਇੱਕ ਜਾਲੀ 'ਚ ਰੱਖ ਲਵਾਂਗੇ। ਠੀਕ ਹੈ ਜੀ। ਤੇ ਇਹਨਾਂ ਨੂੰ ਬਹੁਤ ਜ਼ਿਆਦਾ ਇਸ ਤੋਂ ਜ਼ਿਆਦਾ ਡਾਰਕ ਨਹੀਂ ਕਰਨਾ, ਕਿਉਂਕਿ ਇਹ ਆਇਲ ਚੋਂ ਨਿਕਲਣ ਤੋਂ ਬਾਅਦ ਵੀ ਇਹਨਾਂ ਤੇ ਨਾ ਥੋੜਾ ਜਿਹਾ ਕਲਰ ਚੜਦਾ ਹੈ, ਕਿਉਂਕਿ ਇਹਨਾਂ ਦੀ ਹੀਟ ਜਿਹੜੀ ਹੁੰਦੀ ਹੈ, ਹੀਟ ਦੇ ਨਾਲ ਹੀ ਇਹਨਾਂ ਉੱਤੇ ਥੋੜਾ ਥੋੜਾ ਜਿਹਾ ਕਲਰ ਹੋਰ ਆਈ ਜਾਂਦਾ ਹੈ। ਤੇ ਜਦੋਂ ਇਹਨਾਂ ਦਾ ਤੇਲ ਨੁਚੜ ਜਾਏਗਾ ਨਾ, ਉਦੋਂ ਆਪਾਂ ਇਹਨਾਂ ਨੂੰ ਇੱਕ ਪਲੇਟ 'ਚ ਰੱਖ ਦੇਵਾਂਗੇ। ਤੇ ਇਹਨਾਂ ਨੂੰ ਬੜੇ ਹੀ ਆਰਾਮ ਨਾਲ ਕੱਢਿਆ ਮੈਂ, ਤੇ ਤੁਸੀਂ ਵੀ ਕੱਢਣਾ ਹੈ, ਕਿਉਂਕਿ ਹਜੇ ਗਰਮ ਨੇ ਨਾ, ਤੇ ਇਸ ਕਰਕੇ ਬਹੁਤ ਸੌਫਟ ਨੇ। ਠੰਡੀਆਂ ਹੋ ਕੇ ਖਸਤਾ ਹੋਣਗੀਆਂ ਬਹੁਤ ਹੀ ਵਧੀਆ। ਤੇ ਇਹ ਲਓ ਜੀ, ਮੈਂ ਸਾਰੀਆਂ ਮੱਠੀਆਂ ਨੂੰ ਇੱਥੇ ਫਰਾਈ ਕਰ ਲਿਆ ਹੈ, ਬਹੁਤ ਹੀ ਵਧੀਆ ਬਣੀਆਂ ਨੇ। ਕਲਰ ਦੇਖੋ ਕਿੰਨਾ ਵਧੀਆ ਆਇਆ ਹੈ। ਹਜੇ ਇਹ ਗਰਮ ਨੇ ਨਾ, ਇਸ ਕਰਕੇ ਨਰਮ ਨਰਮ ਨੇ। ਜਿਵੇਂ ਇਹ ਥੋੜ੍ਹੀਆਂ ਠੰਡੀਆਂ ਹੋ ਜਾਣਗੀਆਂ, ਇਹਨਾਂ ਨੂੰ ਹਵਾ ਲੱਗ ਜਾਏਗੀ, ਇਹ ਬਹੁਤ ਹੀ ਵਧੀਆ ਖਸਤਾ ਹੋ ਜਾਣਗੀਆਂ। ਤੇ ਲਓ ਜੀ, ਠੰਡੀਆਂ ਹੋਣ ਤੋਂ ਬਾਅਦ ਹੁਣ ਇਹ ਸਾਡੀਆਂ ਬਹੁਤ ਹੀ ਵਧੀਆ ਆਟੇ ਔਰ ਗੁੜ ਦੀਆਂ ਮਿੱਠੀਆਂ ਮਿੱਠੀਆਂ ਖਸਤਾ ਮੱਠੀਆਂ ਹੋ ਗਈਆਂ ਨੇ ਖਾਣ ਵਾਸਤੇ ਤਿਆਰ। ਤੇ ਦੇਖੋ ਜੀ, ਪੁਰਾਣੇ ਟਾਈਮ ਤੇ ਸਾਡੇ ਦਾਦੀ ਨਾਨੀ ਹੋਣੀ ਇਸ ਤਰ੍ਹਾਂ ਦੀ ਸ਼ੇਪ ਦੀ ਮੱਠੀਆਂ ਬਣਾਉਂਦੇ ਸੀ ਨਾ, ਹਨਾ। ਅੱਜ ਕੱਲ੍ਹ ਤਾਂ ਕਈ ਸ਼ੇਪ ਦੀਆਂ ਮੱਠੀਆਂ ਬਣਨ ਲੱਗ ਪਈਆਂ ਨੇ ਤੇ ਬਹੁਤ ਹੀ ਵਧੀਆ ਬਣੀਆਂ ਨੇ ਮੱਠੀਆਂ। ਤੇ ਦੇਖਣ 'ਚ ਇੱਕਦਮ ਖਸਤਾ ਲੱਗ ਰਹੀਆਂ ਨੇ, ਤੇ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਨੀ ਆ। ਦੇਖੋ, ਇੱਕਦਮ ਖਸਤਾ, ਉੱਤੋਂ ਇੱਕਦਮ ਕਰੰਚੀ ਤੇ ਅੰਦਰੋਂ ਇੱਕਦਮ ਨਰਮ, ਬਿਸਕੁਟਾਂ ਵਰਗੀਆਂ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਬਿਸਕੁਟਾਂ ਦੇ ਸਵਾਦ ਵਰਗੀਆਂ ਮੱਠੀਆਂ ਬਣ ਕੇ ਤਿਆਰ ਹੋਈਆਂ ਨੇ ਮਿੱਠੀਆਂ। ਤੇ ਇਹ ਮੱਠੀਆਂ ਨੂੰ ਤੁਸੀਂ ਬਾਰਿਸ਼ ਦੇ ਮੌਸਮ ਵਿੱਚ ਚਾਹ ਨਾਲ ਖਾਓ ਜਾਂ ਜਦੋਂ ਜੀ ਕਰੇ ਉਦੋਂ ਖਾਓ, ਇਹ ਬਹੁਤ ਹੀ ਟੇਸਟੀ ਲੱਗਦੀਆਂ ਨੇ ਔਰ ਇੰਨੀਆਂ ਨਰਮ ਨੇ ਨਾ ਕਿ ਸਾਰੇ ਹੀ ਇਹਨਾਂ ਨੂੰ ਖਾ ਸਕਦੇ ਨੇ, ਇੰਨੀਆਂ ਖਸਤਾ ਨੇ, ਯਾਨੀ ਕਿ ਬਜ਼ੁਰਗ ਵੀ ਇਹਨਾਂ ਨੂੰ ਆਰਾਮ ਨਾਲ ਖਾ ਸਕਦੇ ਨੇ, ਬਹੁਤ ਹੀ ਟੇਸਟੀ ਬਣੀਆਂ ਨੇ। ਤੇ ਗੁੜ ਔਰ ਆਟੇ ਦੀਆਂ ਮਿੱਠੀਆਂ ਮਿੱਠੀਆਂ ਖਸਤਾ ਮੱਠੀਆਂ ਨੂੰ ਬਣਾ ਕੇ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਤੇ ਜਦੋਂ ਜੀ ਕਰੇ ਉਦੋਂ ਖਾਓ।